ਸਰਦਾਰ ਕੁਲਵੰਤ ਸਿੰਘ ਪ੍ਰਸ਼ਨ ਨੰਬਰ 1341 ਜੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਜਿਆਦਾ ਪਿਆਰ ਲੱਗਦਾ ਤੁਹਾਡਾ ਇਹਨਾਂ ਨੂੰ ਥੈਂਕ ਯੂ ਸਪੀਕਰ ਸਾਹਿਬ ਜੀ ਵੰਡੀਆਂ ਦਾ ਮਾਨਯੋਗ ਸਪੀਕਰ ਸਾਹਿਬ ਗਮਾੜਾ ਵੱਲੋਂ ਐਸਐਸ ਨਗਰ ਦੇ ਸੈਕਟਰ 65 ਨਜ਼ਦੀਕ ਪਿੰਡ ਕੰਬਾਲੀ ਬਿਫੇ ਮੋਟਰਮ ਕੈਂਕਾ ਨੂੰ ਦਿੱਤੇ ਜਾਣ ਵਾਲੇ ਬੂਸ ਸੌਫਟ ਦਾ ਨੰਬਰਿੰਗ ਡਰਾ ਕੱਢਿਆ ਜਾ ਚੁੱਕਾ ਹੈ ਇਸ ਪ੍ਰੋਜੈਕਟ ਨੂੰ ਰੀਅਲ اسٹیਟ ਰੈਗੂਲੇਟਰੀ ਅਥਾਰਟੀ ਰੇਰਾ ਡਾਕਟਰ ਵੱਲੋਂ ਰਜਿਸਟਰਡ ਕਰਵਾਉਣ ਲਈ ਗਮਾਡਾ ਵੱਲੋਂ ਜਨਵਰੀ 2025 ਵਿੱਚ ਅਪਲਾਈ ਕੀਤਾ ਹੋਇਆ ਹੈ ਅਤੇ ਇਹ ਪ੍ਰੋਜੈਕਟ ਰੇਰਾ ਰਜਿਸਟਰਡ ਹੋਣ ਉਪਰੰਤ ਇਹਨਾਂ ਬੁੱਥਾਂ ਸੌਫ ਦੇ ਅਲਾਟਮੈਂਟ ਪੱਤਰ ਜਾਰੀ ਕਰ ਦਿੱਤੇ ਜਾਣਗੇ ਇਸ ਪ੍ਰੋਜੈਕਟ ਨੂੰ ਰੇਰਾ ਦਫ਼ਤਰ ਤੋਂ ਰਜਿਸਟਰਡ ਕਰਵਾਉਣ ਲਈ ਗਮਾਡਾ ਵੱਲੋਂ ਜਨਵਰੀ 2025 ਵਿੱਚ ਅਪਲਾਈ ਕੀਤਾ ਹੋਇਆ ਹੈ ਅਤੇ ਇਹ ਪ੍ਰੋਜੈਕਟ ਰੇਰਾ ਵੱਲੋਂ ਰਜਿਸਟਰਡ ਹੋਣ ਉਪਰੰਤ ਇਹਨਾਂ ਬੁੱਥਾਂ ਸੌ ਅਲਾਟਮੈਂਟ ਪੱਤਰ ਜਾਰੀ ਕਰ ਦਿੱਤੇ ਜਾਣਗੇ ਜੀ ਸਰਦਾਰ ਕੁਲਵੰਤ ਸਿੰਘ ਜੀ ਸਪਲੀਮੈਂਟਰੀ ਹੈ ਧੰਨਵਾਦ ਹਾਂਜੀ ਹੈ ਜੀ ਧੰਨਵਾਦ ਸਪੀਕਰ ਸਾਹਿਬ ਮੈਂ ਤੁਹਾਡੇ ਰਾਹੀਂ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਸਰ ਬਈ ਇਹ ਜਿਹੜਾ ਪ੍ਰੋਜੈਕਟ ਸੀ ਨਾ ਜੀ ਇਹ 2019 ਦੇ ਵਿੱਚ ਇਹਦਾ ਡਰਾਫਟ ਕੀਤਾ ਗਿਆ ਸੀ 500 ਬੂਥ ਬਣਨੇ ਸੀ ਤੇ ਮੋਟਰ ਮਾਰਕੀਟ ਸੱਤ ਫੇਸ ਦੇ ਵਿੱਚ ਹੈ ਇੱਕ ਬੜੀ ਵੱਡੀ ਆਨਾਥ ਅਜ ਬਣੀ ਉਹ ਉੱਥੇ ਸ਼ਿਫਟ ਹੋਣੀ ਸੀ ਕਮਾਲੀ ਪਿੰਡ ਦੇ ਵਿੱਚ ਬਣਨੀ ਸੀ ਉਹ ਬਣ ਗਈ 2022 ਦੇ ਵਿੱਚ ਉਹ ਬਣ ਕੇ ਤਿਆਰ ਹੋ ਗਈ ਪੂਰੇ 3 ਸਾਲ ਹੋ ਗਏ ਤਿਆਰ ਹੋਈ ਨੂੰ 10% ਲੋਕਾਂ ਨੇ ਪੈਸੇ ਦਿੱਤੇ ਹੋਏ ਨੇ ਤੇ 300 ਦੇ ਕਰੀਬ ਅਲਾਟਮੈਂਟ ਵੀ ਹੋਈ ਹੋਈ ਹੈ ਤੇ ਉਹ 3 ਸਾਲ ਤਿਆਰ ਹੋਈ ਨੂੰ ਵੀ ਹੋ ਗਏ ਲੇਕਿਨ ਜਿਹੜਾ ਰੇਰਾ ਦਾ ਨੰਬਰ ਆ ਉਹ ਜਨਵਰੀ 2000 ਆਕੇ 25 ਦੇ ਵਿੱਚ ਅਪਲਾਈ ਕੀਤਾ ਹੈ। ਔਰ ਉਹ ਜਿਹੜੀ ਡਿਵੈਲਪਮੈਂਟ ਹੋਈ ਕੰਪਲੀਟ ਹੋਈ ਹੋਈ ਹੈ ਉਹ ਵੀ ਖਤਮ ਹੋ ਗਈ ਕਿਉਂਕਿ 3 ਸਾਲ ਤੋਂ ਬੇਸਿਕ ਇਨਫਰਾਸਟ੍ਰਕਚਰ ਜਿਹੜਾ ਸੜਕਾਂ ਬਣਿਆ ਸੀਵਰੇਜ ਬਣਿਆ ਵਾਟਰ ਸਪਲਾਈ ਪਈ ਹੋਈ ਆ ਉਹ ਸਾਰੇ ਕਲੈਪਸ ਹੋ ਗਿਆ ਹੁਣ ਹੁਣ ਤੱਕ ਮੈਨੂੰ ਲੱਗਦਾ ਮੈਂ ਜਿੰਨਾ ਕਿ ਦੇਖਿਆ ਉੱਤੇ ਉਹ ਜੰਗਲ ਬਣਿਆ ਹੋਇਆ ਹੈ। 3 ਸਾਲ ਹੋ ਗਿਆ ਉਸ ਦੌਰਾਨ ਮਾਨਯੋਗ ਸਾਡੇ ਸੀਏ ਸਾਹਿਬ ਨਾਲ ਮੇਰੀਆਂ ਮੀਟਿੰਗਾਂ ਵੀ ਹੋਈਆਂ ਉਹਨਾਂ ਨੇ ਹਦਾਇਤਾਂ ਵੀ ਜਾਰੀ ਕੀਤੀਆਂ ਥੱਲੇ ਵਾਲਿਆਂ ਨੂੰ ਵੀ ਰੇਰਾ ਦਾ ਜਿਹੜਾ ਨੰਬਰ ਉਹ ਲਓ ਲੇਕਿਨ ਇਹ 3 ਸਾਲ ਤੋਂ ਰੇਰਾ ਦਾ ਨੰਬਰ ਨਹੀਂ ਲਿਆ ਗਿਆ ਜਿਹਦੇ ਨਾਲ ਮੈਂ ਸਮਝਦਾ ਵੀ ਜਿਹੜੇ ਲੋਕਾਂ ਨੂੰ ਉੱਥੇ ਸ਼ਿਫਟ ਹੋਣਾ ਸੀ ਉਹਦਾ ਵੀ ਨੁਕਸਾਨ ਹੋਇਆ ਔਰ ਨਾਲ ਹੀ ਫਾਈਨੈਂਸ਼ੀਅਲੀ ਨੁਕਸਾਨ ਹੋਇਆ ਗਮਾਡਾ ਦਾ ਕਰੀਬ-ਕਰੀਬ ਇਹ 60-70 ਕਰੋੜ ਰੁਪਇਆ ਆ ਜਾਣਾ ਸੀ ਜਿਹੜਾ ਨਹੀਂ ਆਇਆ ਹੈਗਾ ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਨੰਬਰ ਇੱਕ ਤਾਂ ਇਹ ਲੇਟ ਕਿਉਂ ਹੋਇਆ ਇਹਨਾਂ ਚਲੋ ਮੰਤਰੀ ਜੀ ਨਵੇਂ ਨੇ ਮੇਰਾ ਖਿਆਲ ਅੱபி ਸ਼ਾਇਦ ਇਹਨਾਂ ਨੂੰ ਅਜੇ ਇਹਨਾਂ ਨਾ ਮਤਲਬ ਪਤਾ ਹੋਵੇ ਮਾਫੀ ਚਾਹੁੰਦਾ ਮੈਂ ਕਿ ਇੱਕ ਤਾਂ ਇਹ ਕਦੋਂ ਤੱਕ ਹੋ ਜਾਊਗਾ ਕਿਉਂ ਨਹੀਂ ਹੋਇਆ ਤੇ ਦੂਸਰਾ ਜਿਹੜਾ ਫਾਈਨੈਂਸ਼ੀਅਲ ਨੁਕਸਾਨ ਹੋਇਆ ਉਹਦੀ ਪਰਪਾਈ ਹੈ ਜਿਹੜੀ ਉਹ ਕੌਣ ਕਰੂਗਾ ਇਹ ਕਿਹਨਾਂ ਤੋਂ ਕਰਾਉਣਗੇ ਮੈਂ ਮੰਤਰੀ ਸਾਹਿਬਾਨ ਤੋਂ ਪੁੱਛਣਾ ਚਾਹੁੰਦਾ ਕਿਉਂਕਿ ਵੱਡਾ ਨੁਕਸਾਨ ਹੈ ਜਿਹੜਾ ਉਹ ਹੋਇਆ ਗਮਾੜਾ ਦਾ ਪੰਜਾਬ ਸਰਕਾਰ ਦਾ ਇਹ ਕਦੋਂ ਤੱਕ ਹੋ ਜਾਊਗਾ ਤੇ ਫੈਸਲਾ ਨੰਬਰ ਤਾਂ ਇੱਕ ਵੀ ਹੁਣ ਤੱਕ ਕਿਉਂ ਨਹੀਂ ਹੋਇਆ ਹੈਗਾ 2003 ਸਾਲ ਹੋ ਗਏ ਲਗਾਤਾਰ ਨੰਬਰ ਤੋਂ ਫਾਈਨੈਂਸ਼ੀਅਲ ਨੁਕਸਾਨ ਦੀ ਭਰਪਾਈ ਕੌਣ ਕਰੂਗਾ ਤੇ ਨੰਬਰ 3 ਇਹ ਕਦੋਂ ਤੱਕ ਜਿਹੜਾ ਨੰਬਰ ਮਿਲ ਜੂਗਾ ਤੇ ਅਲਾਟਮੈਂਟ ਹੋ ਜੂਗੀ ਤਾਂ ਕਿ ਲੋਕਾਂ ਨੂੰ ਫਿਰ ਰਾਤ ਮਿਲੇ ਜੀ ਮੰਤਰੀ ਜੀ ਇਹਨਾਂ ਦੀ ਗੱਲ ਬਿਲਕੁਲ ਵਾਜਿਬ ਹੈ ਜਿਹੜਾ ਫਾਈਨੈਂਸ਼ੀਅਲ ਨੁਕਸਾਨ ਆ ਉਹਦੀ ਜਿੰਮੇਵਾਰੀ ਫਿਕਰ ਕੀਤੀ ਜਾਣੀ ਚਾਹੀਦੀ ਹੈ ਉਸ ਤੋਂ ਬਾਅਦ ਵੀ ਸਪੀਕਰ ਸਾਹਿਬ ਮੈਂ ਦੱਸ ਰਿਹਾ ਜੀ ਇਸ ਦੇ ਸਵੰਨ ਵਿੱਚ ਐਸਐਸ ਨਗਰ ਵਿਖੇ ਮੌਜੂਦਾ ਪਿੰਡਾਂ ਦੇ ਫਿਰਨੀ ਦੇ ਨਾਲ ਵਕ-ਵਕ ਥਾਵਾਂ ਤੇ ਬੈਠੇ ਮੋਟਰ ਮਕੈਨਿਕਾ ਦਾ ਸਰਵੇ ਕਰਨ ਲਈ ਦਫਤਰੀ ਹੁਕਮ ਨੰਬਰ 18591 ਮਿਤੀ 27/4/2016 ਅਨੁਸਾਰ ਕਮੇਟੀ ਦਾ ਗਠਨ ਕੀਤਾ ਗਿਆ ਅਤੇ ਅਜਿਹਿਆਂ ਥਾਵਾਂ ਤੇ ਮਕੈਨਿਕ ਡੈਂਟਿੰਗ ਪੇਂਟਿੰਗ ਅਤੇ ਸਪेयर ਪਾਰਟਸ ਆਦ ਦਾ ਕੰਮ ਕਰ ਰਹੇ ਮਕੈਨਿਕਾਂ ਦਾ ਸਰਵੇ ਕੀਤਾ ਗਿਆ ਸੀ ਜਿਸ ਦੀ ਲਿਸਟ ਉਸ ਸਮੇਂ ਗਮਾੜਾ ਦੀ ਵੈਬਸਾਈਟ ਤੇ ਅਪਲੋਡ ਕੀਤੀ ਗਈ ਸੀ ਲਿਸਟ ਵਿੱਚ ਸ਼ਾਮਲ ਸਾਰੇ ਮਕੈਨਿਕਾਂ ਤੋਂ ਵੈਲਟਾ ਬੂਸ ਸਾਫ ਅਲਾਰਟ ਕਰਨ ਲਈ ਅਰਜ਼ੀਆਂ ਮੰਗੀਆਂ ਗਈਆਂ ਇਸ ਸਕੀਮ ਤਾਤ ਉਹੀ ਮਕੈਨਿਕ ਅਪਲਾਈ ਕਰਦੇ ਸਨ ਜਿਨ੍ਹਾਂ ਦਾ ਨਾਮ ਸਰਵੇ ਲਿਸਟ ਵਿੱਚ ਸ਼ਾਮਲ ਸੀ 17 ਤਿੰਨ 17 ਕੋਲ 237 ਅਰਜ਼ੀਆਂ ਪ੍ਰਾਪਤ ਹੋਈਆਂ ਅਤੇ ਇਹਨਾਂ ਵਿੱਚ કુલ 233 ਬਿਨਾਂਕਰਾਂ ਵੱਲੋਂ ਬੂਥ ਅਲਾਰਟ ਕਰਨ ਲਈ ਗਮਾਡਾ ਵਿਖੇ 1,41,000 ਰੁਪਏ ਜਮ੍ਹਾਂ ਕਰਵਾਏ ਗਏ ਜਿਨ੍ਹਾਂ ਬਿਨਾਂਕਰਾਂ ਵੱਲੋਂ ਗਮਾਡਾ ਵਿਖੇ ਅਰਨੇਸਟ ਪੈਨੀ ਵਜੋਂ 1,41,000 ਰੁਪਏ ਜਮ੍ਹਾਂ ਕਰਵਾਏ ਗਏ ਸਨ ਉਹਨਾਂ ਨੂੰ ਬੂਥ ਸਾਫ ਅਲਾਰਟ ਕਰਨ ਲਈ ਨੰਬਰਿੰਗ ਡਰਾ ਕੱਢਿਆ ਗਿਆ ਇਹ ਜਿਨ੍ਹਾਂ ਬਿਨੇਕਰਾਂ ਦਾ ਨੰਬਰਿੰਗ ਡਰਾ ਕੱਢਿਆ ਗਿਆ ਹੈ ਉਹਨਾਂ ਨੂੰ ਲੈਟਰ ਆਫ ਅਟੈਂਡ ਜਾਰੀ ਕੀਤੇ ਜਾਣੇ ਹਨ ਜਿਸ ਦਾ ਡਰਾਫਟ ਲੀਗਲ ਪਾਲਸੀ ਸਖਾ ਤੋਂ ਵੈਟ ਕਰਵਾਇਆ ਜਾ ਚੁੱਕਾ ਹੈ ਬਿਨੇਕਰਾਂ ਨੂੰ ਲੈਟਰ ਆਫ ਅਫੀਡੈਂਟ ਅਲਾਟਮੈਂਟ ਪੱਤਰ ਜਾਰੀ ਕਰਨ ਤੋਂ ਪਹਿਲਾਂ ਇਸ ਪ੍ਰੋਜੈਕਟ ਨੂੰ ਰੇਰਾ ਦਫ਼ਤਰ ਵਿੱਚ ਰਜਿਸਟਰਡ ਕਰਵਾਇਆ ਜਾਣਾ ਲਾਜ਼ਮੀ ਸੀ ਇਸ ਲਈ ਪ੍ਰੋਜੈਕਟ ਨੂੰ ਰੇਰਾ ਦਫ਼ਤਰ ਤੋਂ ਰਜਿਸਟਰਡ ਕਰਵਾਉਣ ਲਈ ਗਮਾੜਾ ਵੱਲੋਂ ਜਨਵਰੀ 2025 ਵਿੱਚ ਅਪਲਾਈ ਕੀਤਾ ਹੋਇਆ ਹੈ ਅਤੇ ਇਹ ਪ੍ਰੋਜੈਕਟ ਰੇਰਾ ਵੱਲੋਂ ਰਜਿਸਟਰਡ ਹੋਣ ਉਪਰੰਤ ਇਹਨਾਂ ਬੁੱਥਾਂ ਸਾਫ ਤੇ ਅਲਾਟਮੈਂਟ ਪੱਤਰ ਜਾਰੀ ਕੀਤੇ ਜਾਣਗੇ ਸੋ ਮੈਂ ਇਹ ਵੀ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਵੀ ਰੇਰਾ ਦਾ ਇਹ ਫਾਰਮੈਲਟੀ ਪੂਰੀ ਹੋ ਜਾਂਦੀ ਹੈ ਉਸਤੇ ਮਹੀਨੇ ਦੇ ਅੰਦਰ ਅੰਦਰ ਇਹਨਾਂ ਨੂੰ ਜਿਹੜੇ ਐਲਾਨਮੈਂਟ ਲੈਟਰ ਦਿੱਤੇ ਜਾਣਗੇ ਸਰਦਾਰ ਕੁਲਵੰਤ ਸਿੰਘ ਜੀ ਰੇਰਾ ਜਿਹੜਾ ਨੰਬਰ ਅਪਲਾਈ ਕਰ ਲਓ ਉਹਨੂੰ 3 ਸਾਲ ਕਿਉਂ ਲੱਗੇ ਇਹਦਾ ਮੈਂ ਇੱਕ ਤਾਂ ਸਵਾਲ ਦਾ ਜਵਾਬ ਮੰਗਦਾ ਤੇ ਦੂਸਰਾ ਜਿਹੜਾ ਲੇਟ ਹੋਇਆ 3 ਸਾਲ ਨਹੀਂ ਬੂਥ ਦਿੱਤੇ ਗਏ ਉਹਨਾਂ ਦਾ ਆਪਾਂ ਕੀ ਕਰਾਂਗੇ ਉਹਨਾਂ ਦਾ ਜਿਹੜਾ ਫਾਈਨੈਂਸ਼ੀਅਲ ਨੁਕਸਾਨ ਹੋਇਆ ਉਹਦੀ ਪਰਪਾਈ ਕਿੱਦਾਂ ਹੋਊਗੀ ਮੈਂ ਤਾਂ ਇਹ ਇਸ ਬਾਰੇ ਮੰਤਰੀ ਤੋਂ ਥੋੜਾ ਜਿਹਾ ਸਵਾਲਸ਼ਨ ਲੈਣਾ ਚਾਹੁੰਦਾ ਵੀ ਕੋਈ ਕਾਰਵਾਈ ਹੋਊਗੀ ਜਾਂ ਜਲਦੀ ਹੋ ਜੂ ਜਾਂ ਕੋਈ ਡੇਟ ਹੈ ਵੀ ਰੇਰਾ ਤੋਂ ਅਸੀਂ ਨੰਬਰ ਕਿੰਨੀ ਜਲਦੀ ਲੈ ਸਕਦੇ ਹਾਂ ਤੇ ਕਦੋਂ ਤੱਕ ਅਸੀਂ ਇਹ ਅਲਾਟਮੈਂਟ ਜਿਹੜੀ ਕਰ ਦਾਂਗੇ ਠੀਕ ਹੈ ਜੀ ਮੰਤਰੀ ਜੀ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇਹਨਾਂ ਦੇ ਜਿਹੜੇ ਅਲਾਟਮੈਂਟ ਲੈਟਰ ਸੀਗੇ ਉਹਨਾਂ ਦੇ ਵਿੱਚੋਂ 233 ਬੰਨਿਆਕਰਮ ਵੱਲੋਂ ਬੂਥ ਅਲਾਟ ਕਰਨ ਲਈ ਗਮਾੜਾ ਵਿਖੇ ਜਿਹੜੇ ਪੈਸੇ ਜਮ੍ਹਾਂ ਕਰਾਏ ਜਿਨੇ ਵੀਰਾਂ ਕਰਮ ਵੱਲੋਂ ਗਮਾੜਾ ਵਿਖੇ ਰੁਪਏ ਜਮ੍ਹਾਂ ਕਰਵਾਏ ਗਏ ਸਨ ਉਹਨਾਂ ਨੂੰ ਅਲਾਟਮੈਂਟ ਕਰਨ ਲਈ ਹੋ ਗਿਆ ਇਹ ਸਭ ਚ ਜਮ੍ਹਾਂ ਕਰਵਾਉਣ ਵਾਲੇ ਹੀ ਜਿਹੜੇ ਬਿਨਾਂ ਕਰਤ ਸੀਗੇ ਇਹ ਹੀ ਲੇਟ ਹੋਏ ਆ ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਕੋਈ ਦੇਰੀ ਨਹੀਂ ਹੋਈ ਪਰ ਤੁਸੀਂ ਇੱਕ ਦੇ ਮੈਂਬਰ ਸਾਹਿਬ ਨੂੰ ਫਿਰ ਵੀ ਕੋਈ ਲੱਗਦਾ ਕਿ ਮੇਰੇ ਕੋਲ ਆਜਣ ਮੈਂ ਆਪਣੇ ਅਫਸਰ ਸਹਿਬਾਨਾਂ ਨੂੰ ਬੁਲਾ ਕੇ ਇਹਨਾਂ ਦੀ ਦਿੱਲੀ ਤਸੱਲੀਆ ਕਰਵਾ ਦਾਂ ਬਿਲਕੁਲ ਜੀ ਇਹ ਤੁਸੀਂ ਇਹਨਾਂ ਨਾਲ ਬੈਠ ਕੇ ਕਰ ਲਿਓ ਹਾਂਜੀ ਇਹ ਆਲੀ